Sahit De Rang YouTube channel ਸਿਰਫ ਸਾਹਿਤ ਨੂੰ ਹੀ ਸਮਰਪਿਤ ਹੈ। ਅੱਜ ਅਸੀਂ ਉਸ ਸ਼ਖਸੀਅਤ ਦੀ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦਾ ਇੱਕ ਵਚਨ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਸਮੁੱਚੇ ਸਿੱਖ ਜਗਤ ਤੇ ਪੰਜਾਬੀ ਪਿਆਰਿਆਂ ਦੇ ਮੂੰਹ ਉੱਤੇ ਸਹਿਜ ਸੁਭਾਅ ਆ ਜਾਂਦਾ ਹੈ। ਉਹਨਾਂ ਦੀ ਇੱਕ ਕਵਿਤਾ ਹੈ ਜੋ ਛੰਦ ਝਿਲਮਿਲੇ ਵਿੱਚ ਲਿਖੀ ਹੋਈ ਹੈ। ਉਹ ਆਪਣੀ ਇਸ ਕਵਿਤਾ ਵਿੱਚ ਨੰਦੇੜ ਨੂੰ ਜਾਂਦੇ ਹੋਏ ਮਨਮਾੜ ਸਟੇਸ਼ਨ ਤੇ ਜੋ ਉਹਨਾਂ ਨੂੰ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਕਮਾਲ ਦੀ ਝਲਕ ਤੇ ਉਹਨਾਂ ਦਾ ਅਹਿਸਾਸ ਹੁੰਦਾ ਹੈ, ਉਹ ਉਸ ਅਹਿਸਾਸ ਨੂੰ ਪ੍ਰੋਫੈਸਰ ਪੂਰਨ ਸਿੰਘ ਜੀ ਇੱਕ ਕਵਿਤਾ ਦੇ ਰੂਪ ਵਿੱਚ ਜੋ ਛੰਦ ਝਿਲਮਿਲੇ ਵਿੱਚ ਲਿਖੀ ਹੋਈ ਹੈ ਪੇਸ਼ ਕਰਦੇ ਹਨ। ਅਸੀਂ ਉਸ ਕਵਿਤਾ ਦਾ ਇੱਕ ਅੰਸ਼ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸੋਹਣਿਆ ਸਾਹਿਬਾ ਮੈਨੂੰ ਇਹ ਯਾਦ ਕੀਤਾ, ਸੋਹਣਿਆ ਸਾਹਿਬਾ ਮੈਨੂੰ ਇਹ ਯਾਦ ਕੀਤਾ, ਅਚਨਚੇਤ ਬੰਦ ਪੰਛੀ ਆਜ਼ਾਦ ਕੀਤਾ, ਪਿੰਜਰਿਓਂ ਕੱਢ ਵਿੱਚ ਖੁੱਲ੍ਹ ਉਡਾਰ ਦਿੱਤਾ, ਨੀਲੇ ਗਗਨ ਨੂੰ ਪੰਛੀ ਪਿਆਰ ਦਿੱਤਾ, ਸੋਹਣੇ ਗੁਰੂ ਨੇ ਸੋਹਣਾ ਵਡਿਆਰ ਦਿੱਤਾ, ਚੰਨ ਸੂਹ ਦੀ ਵੱਧ ਖੰਭ ਖਲਿਆਰ ਦਿੱਤਾ। ਓਏ ਮੈਨੂੰ ਲੰਘਦੇ ਜਾਂਦੇ ਨੂੰ, ਓਏ ਕੋਲੋਂ ਮੁੜਦੇ ਆਂਦੇ ਨੂੰ, ਓਏ ਜਿੰਦ ਆਪਣੀ ਭੁੱਲਦੇ ਆਂਦੇ ਨੂੰ, ਓਏ ਫਸਲੀ ਜਿੰਦ ਲੁਕਾਉਂਦੇ ਨੂੰ, ਇਹ ਇੱਕ ਮਿੱਠੜੀ ਸੱਦ ਬੁਲਾਉਂਦੇ ਨੀ, ਇੱਕ ਪਿਆਰੀ ਯਾਦ ਕਰਾਉਂਦੇ ਨੀ।
ਇਹ ਗਲੀ ਮਾਹੀ ਯਾਰ ਦੀ ਹਾਂ, ਇਹ ਗਲੀ ਮਾਹੀ ਯਾਰ ਦੀ ਹਾਂ, ਇਹ ਰਾਹ ਸੱਚੀ ਸਰਕਾਰ ਦੀ ਹਾਂ। ਓਏ ਸਿੱਖ ਕਿਉਂ ਭੁੱਲਦੇ ਜਾਂਦੇ ਨੀ, ਓਏ ਸਿੱਖ ਕਿਉਂ ਰੁਲਦੇ ਜਾਂਦੇ ਨੀ, ਜਦ ਦਰ ਖੁੱਲਾ ਦੀਦਾਰ ਦਾ ਹੈ, ਜਦ ਦਰ ਖੁੱਲਾ ਦੀਦਾਰ ਦਾ ਹੈ, ਜਦ ਹੜ੍ਹ ਆਇਆ ਰੱਬ ਬਾਰ ਦਾ ਹੈ, ਜਦ ਬਖਸ਼ਿਸ਼ ਮੀਂਹ ਪਿਆ ਪੈਂਦਾ ਹੈ, ਜਦ ਵਤਸਲ ਪਿਆਰ ਕਰ ਆਂਦਾ ਹੈ, ਜਦ ਵਿਹਵਲ ਹੋ ਜਾਂਦਾ ਹੈ, ਜਦ ਬਨ ਪੰਛੀ ਜਿੰਦ ਪਾਂਦਾ ਹੈ, ਤੇ ਧਰਤ ਆਕਾਸ਼ ਗਜਾਂਦਾ ਹੈ, ਤੇ ਬਾਲ ਗੋਪਾਲ ਬੁਲਾਂਦਾ ਹੈ। ਉਹ ਅਚਰਜ ਰੰਗ ਜਮਾਂਦਾ ਹੈ, ਉਹ ਭੇਦ ਵਿੱਚ ਮਟਾਂਦਾ ਹੈ, ਉਹ ਨੈਣ ਅੰਮ੍ਰਿਤ ਛਕਾਂਦਾ ਹੈ, ਤੂੰ ਹੀ ਤੂੰ ਹੀ ਜਪਾਂਦਾ ਹੈ। ਰੱਬ ਠਹਿਰੋ ਦਿਲ ਠਹਿਰਾਂਦਾ ਹੈ, ਤੇ ਰੱਬ ਹੀ ਰੱਬ ਵਿੱਚ ਆਂਦਾ ਹੈ। ਉਹ ਮਾਲਕ ਸਾਈਂ ਜੱਗ ਦਾ ਹੈ, ਉਹ ਜਿੰਦ ਚਾਨਣ ਰਗ ਰਗ ਦਾ ਹੈ, ਉਹ ਹੱਸਦਾ ਹੱਸਦਾ ਮਾਲਕ ਹੈ, ਤੇ ਸੁੱਤੇ ਸਿੱਧ ਉਹ ਖਾਲਕ ਹੈ। ਜਾਗ ਮਨਾ, ਇਹ ਗਲੀ ਉਸ ਪਿਆਰ ਦੀ ਹੈ। ਜਾਗ ਮਨਾ, ਇਹ ਗਲੀ ਉਸ ਪਿਆਰ ਦੀ ਹੈ। ਜਾਗ ਮਨਾ, ਇਹ ਧਰਤੀ ਰੱਬ ਬਲਕਾਰ ਦੀ ਹੈ। ਇਸ ਧੂੜ ਚ ਕਿਣਕੇ ਪਿਆਰ ਦੇ ਨੀ, ਇਸ ਧੂੜ ਚ ਕਿਣਕੇ ਪਿਆਰ ਦੇ ਨੀ, ਇਹ ਵਿਭੂਤ ਵਿੱਚ ਜਲੜੇ ਹਜ਼ਾਰ ਦੇ ਨੀ, ਦੰਦ ਤਾਰੇ ਬਣਜਾਰੇ ਬਹਾਰ ਦੇ ਨੀ, ਚੰਦ ਤਾਰੇ ਬਣਜਾਰੇ ਬਹਾਰ ਦੇ ਨੀ, ਇੱਥੇ ਯੂਸਫ ਹਜ਼ਾਰ ਪੁਕਾਰ ਦੇ ਨੀ, ਤੇ ਤਾਲਬ ਦਿਲ ਵਾਲੇ ਦੀਦਾਰ ਦੇ ਨੀ, ਉਸ ਮਿਹਰਾਂ ਵਾਲੇ ਸਰਕਾਰ ਦੇ ਨੀ, ਤੇ ਤਾਲਬ ਦਿਲ ਦਿਲਦਾਰ ਦੇ ਨੀ, ਉਸ ਮਿਹਰਾਂ ਵਾਲੀ ਸਰਕਾਰ ਦੇ ਨੀ, ਉਸ ਮਿਹਰਾਂ ਵਾਲੀ ਸਰਕਾਰ ਦੇ ਨੀ, ਉਸ ਤੀਰਾਂ ਵਾਲੇ ਸਰਦਾਰ ਦੇ ਨੀ, ਦੀਨ ਦੁਨੀਆ ਦੇ ਅਸਰਾਰ ਦੇ ਨੀ, ਉਸ ਤੀਰਾਂ ਵਾਲੇ ਸਰਦਾਰ ਦੇ ਨੀ, ਦੀਨ ਦੁਨੀ ਦੇ ਅਸਰਾਰ ਦੇ ਨੀ। ਜਿਹੜਾ ਗਗਨ ਕਮਾਨ ਝੁਕਾਂਦਾ ਈ, ਜਿਹੜਾ ਗਗਨ ਕਮਾਨ ਝੁਕਾਂਦਾ ਈ, ਜਿਹੜਾ ਚਾਹੜ ਦਿਲ ਚਾਹੁੰਦਾ ਈ, ਉਹ ਪਤਾਲ ਆਕਾਸ਼ ਥਰ ਥਰਾਂਦਾ ਈ, ਉਹ ਚਾਅ ਉਮਾਹ ਬਰਸਾਂਦਾ ਈ, ਉਹ ਪਿਆਰ ਲੁੱਟ ਪਾ ਗਾਂਦਾ ਈ, ਉਹ ਟੁਰ ਦਿਲਾਂ ਵਿੱਚ ਜਾਂਦਾ ਈ, ਉਹ ਟੁਰ ਦਿਲਾਂ ਵਿੱਚ ਜਾਂਦਾ ਈ, ਉਹ ਸਭ ਕਿਸੇ ਹਿੱਕ ਲਾਂਦਾ ਈ, ਉਹ ਸਭ ਕਿਸੇ ਹਿੱਕ ਲਾਂਦਾ ਈ, ਉਹ ਸਭ ਕਿਸੇ ਅਪਣਾਂਦਾ ਈ। ਬੱਚਿਆਂ ਨਾਲ ਉੱਠ ਖੇਡੇ ਓ, ਸਲਤਨਾਂ ਸਲਤਨਤਾਂ ਨੂੰ ਠੇਡੇ ਓ। ਉਹ ਸਭ ਕਿਸੇ ਅਪਣਾਂਦਾ ਈ, ਬੱਚਿਆਂ ਨਾਲ ਖੇਡੇ ਓ, ਸਲਤਨਤਾਂ ਨੂੰ ਠੇਡੇ ਓ, ਸਲਤਨਤਾਂ ਨੂੰ ਠੇਡੇ ਓ, ਸਲਤਨਤਾਂ ਨੂੰ ਠੇਡੇ ਓ। ਹੱਸ ਖੇਡਦੀ ਖੇਡਦੀ ਕਿਰਨ ਆਈ, ਹੱਸ ਖੇਡਦੀ ਖੇਡਦੀ ਕਿਰਨ ਆਈ, ਦਿਲ ਅੰਦਰੋਂ ਮੰਦਰੋਂ ਆਣ ਧਾਈ। ਸੂਰਜ ਕੰਬਦਾ ਕੰਬਦਾ ਲਾਲ ਚੜ੍ਹਿਆ, ਪ੍ਰਕਾਸ਼ ਕੂਕਦਾ ਕੂਕਦਾ ਵਿਹੜੇ ਵੜਿਆ। ਕਮਲ ਖਿੜਖਿੜ ਹੱਸੇ ਦਿਲ ਆਕਾਸ਼ ਚੜ੍ਹਿਆ, ਕਮਲ ਖਿੜਖਿੜ ਹੱਸੇ ਦਿਲ ਆਕਾਸ਼ ਚੜ੍ਹਿਆ। ਨੀਲਾ ਚੱਕਰ ਚੱਲਣੋਂ ਰਿਹਾ ਮਨ ਮੰਡਲ ਮੁੜਿਆ। ਕਮਲ ਖਿੜਖਿੜ ਹੱਸੇ ਦਿਲ ਆਕਾਸ਼ ਚੜ੍ਹਿਆ, ਨੀਲਾ ਚੱਕਰ ਚੱਲਣੋਂ ਰਿਹਾ ਮਨ ਮੰਡਲ ਮੁੜਿਆ। ਠੰਡੀ ਵਾ ਅਗੰਮ ਦੀ ਚੱਲ ਆਈ, ਠੰਡੀ ਵਾ ਅਗੰਮ ਦੀ ਚੱਲ ਆਈ, ਕਲਗੀ ਵਾਲਿਆਂ ਵਾਲੀ ਸੁਗੰਧ ਆਈ। ਠੰਡੀ ਵਾ ਅਗੰਮ ਦੀ ਚੱਲ ਆਈ, ਕਲਗੀ ਵਾਲਿਆਂ ਵਾਲੀ ਸੁਗੰਧ ਆਈ। ਉੱਠ ਗਗਨ ਪੁਕਾਰ ਵਿੱਚ ਕੂਕਿਆ ਮੈਂ, ਉੱਠ ਗਗਨ ਪੁਕਾਰ ਵਿੱਚ ਕੂਕਿਆ ਮੈਂ, ਕਿਹੜਾ ਰਾਹ ਹਜ਼ੂਰ ਹਜ਼ੂਰ ਨੂੰ ਜੀ। ਉਸ ਅਸਗਾਹ ਨਿਲਾਣ ਵਿੱਚ ਕੂਕਿਆ ਮੈਂ, ਕਿਹੜਾ ਰਾਹ ਹੈ ਫੌਜ ਗੰਜੂਰ ਨੂੰ ਜੀ। ਉਸ ਅਸਗਾਹ ਉਡਾਣ ਵਿੱਚ ਕੂਕਿਆ ਮੈਂ, ਕਿਹੜਾ ਰਾਹ ਹੈ ਫੌਜ ਗੰਜੂਰ ਨੂੰ ਜੀ। ਇੱਥੋਂ ਰਾਹ ਜਾਂਦੇ ਉੱਥੇ ਜਾਂਦੇ ਨਹੀਂ, ਇੱਥੇ ਰਾਹ ਸਾਰੇ ਉੱਥੇ ਜਾਂਦੇ ਨਹੀਂ, ਜਿੱਥੇ ਗੁਰੂ ਘੋੜੇ ਚੜ੍ਹ ਆਂਦੇ ਨਹੀਂ, ਜਿੱਥੇ ਪਿਆਰਾਂ ਮੁੜ ਮੁੜ ਪਾਉਂਦੇ ਨਹੀਂ, ਜਿੱਥੇ ਰੱਬ ਖੜੇ ਜਿਸ ਆਂਦੇ ਨਹੀਂ।
ਉੱਥੇ ਆਕਾਸ਼ੀ ਨੀਲੇ ਘੋੜੇ ਹਨ, ਉੱਥੇ ਆਕਾਸ਼ੀ ਨੀਲੇ ਘੋੜੇ ਹਨ, ਉੱਥੇ ਕਾਲੀ ਬਾਂਕੇ ਜੋੜੇ ਹਨ, ਉੱਥੇ ਦਰਵੇਸ਼ ਸੁੱਚੇ ਫਕੀਰ ਖੜੇ, ਉੱਥੇ ਦਰਵੇਸ਼ ਸੁੱਚੇ ਫਕੀਰ ਖੜੇ, ਉੱਥੇ ਪਰ ਉਪਕਾਰੀ ਵੀਰ ਖੜੇ, ਉੱਥੇ ਨਾਮੀ ਧਿਆਨੀ ਧੀਰ ਖੜੇ, ਉੱਥੇ ਕਵੀ ਕਵੀਸਰ ਹੀਰ ਖੜੇ, ਉੱਥੇ ਜੋਗੀ ਪਿਆਰਾਂ ਪਿਆਰਾਂ ਉਹ, ਉਹਦੇ ਲੜ ਸੂਰਜ ਦਸਤਾਰਾਂ ਉਹ, ਉੱਥੇ ਖੀਰ ਸਮੁੰਦਰ ਭਾਰਾ ਉਹ, ਉੱਥੇ ਲਹਿਰ ਲਹਿਰ ਅਸਵਾਰਾ ਉਹ, ਉੱਥੇ ਬਾਲਕ ਚੈਨ ਨੂੰ ਪਾਉਂਦੇ ਨੀ, ਉੱਥੇ ਮਹਿਰਮ ਦਿਲ ਦੇ ਵਾਧੇ ਨੀ, ਉੱਥੇ ਬਾਲਕ ਚੈਨ ਨੂੰ ਪਾਉਂਦੇ ਨੀ, ਉੱਥੇ ਮਹਿਰਮ ਦਿਲ ਦੇ ਵਾਂਦੇ ਨੀ, ਉੱਥੇ ਮੌਜ ਖੇਡ ਰਮ ਲੀਲਾ ਹੈ, ਉੱਥੇ ਮੌਜ ਖੇਡ ਰਮ ਲੀਲਾ ਹੈ, ਉੱਥੇ ਕੰਮ ਕਾਜ ਨਾ ਹੀਲਾ ਹੈ, ਉੱਥੇ ਕੰਮ ਕਾਜ ਨਾ ਹੀਲਾ ਹੈ, ਉੱਥੇ ਸੱਤ ਸਮੁੰਦਰ ਆਂਦੇ ਨੀ, ਉੱਥੇ ਹੀਰੇ ਪੰਨੇ ਮੰਨਦੇ ਨੀ, ਉੱਥੇ ਸੋਹਣੇ ਸੋਹਣੇ ਚਿਹਰੇ ਨੀ, ਉੱਥੇ ਦਿਲ ਮੇਰੇ ਦੇ ਡੇਰੇ ਨੀ, ਉੱਥੇ ਮਸਤਕ ਚਮਕਣ ਵਾਲੀ ਨੀ, ਉੱਥੇ ਲੱਖ ਨੈਣਾਂ ਦੇ ਤਾਰੇ ਨੀ, ਉੱਥੇ ਮਸਤ ਮਸਤਕ ਚਮਕਣ ਵਾਲੀ ਨੀ, ਉੱਥੇ ਭਾਗ ਖੁੱਲੇ ਹਰ ਬਾਲੇ ਨੀ, ਉੱਥੇ ਲੱਖ ਨੈਣਾਂ ਦੇ ਤਾਰੇ ਨੀ, ਉੱਥੇ ਲਾਟਾਂ ਜਗ ਜਗ ਸਾਰੇ ਨੀ, ਉੱਥੇ ਹਰ ਕੋਈ ਦਿਲ ਦਾ ਪਿਆਰਾ ਨੀ, ਉੱਥੇ ਅਨੇਕ ਦਿਲਾਂ ਦਾ ਸਹਾਰਾ ਨੀ, ਉੱਥੇ ਹਰ ਕੋਈ ਦਿਲ ਦਾ ਪਿਆਰਾ ਨੀ, ਉੱਥੇ ਅਨੇਕ ਦਿਲਾਂ ਦਾ ਸਹਾਰਾ ਨੀ, ਇੱਕ ਦਿਲ ਵਿੱਚ ਲੱਖ ਹਜ਼ਾਰਾਂ ਨੀ, ਇੱਕ ਨੈਣ ਵਿੱਚ ਲੱਖ ਪਿਆਰਾ ਨੀ। ਉੱਥੇ ਇੱਕ ਗੁਰੂ ਜੀ ਪਿਆਰਾ ਹੈ, ਉੱਥੇ ਇੱਕ ਗੁਰੂ ਜੀ ਪਿਆਰਾ ਹੈ, ਉੱਥੇ ਲੱਖ ਵਿੱਚ ਝਲਕਾ ਸਾਰਾ ਹੈ, ਉੱਥੇ ਚੁੱਪ ਕੁੱਲ ਜ਼ੁਬਾਨਾਂ ਦੀ, ਉੱਥੇ ਖਿਆਲ ਕੁੱਲ ਮਸਤਾਨਾਂ ਦੀ, ਉੱਥੇ ਆਤਮ ਰਾਜ ਸੁਹਾਣਾ ਨੀ, ਉੱਥੇ ਆਤਮ ਰਾਜ ਸੁਹਾਣਾ ਨੀ, ਉੱਥੇ ਖੁੱਲ ਜੀ ਜੱਗ ਜਾਣਾ ਨੀ, ਉੱਥੇ ਆਤਮ ਰਾਜ ਸੁਹਾਣਾ ਨੀ, ਉੱਥੇ ਖੁੱਲ ਜੀ ਜੱਗ ਜਾਣਾ ਨੀ। ਹੁਣ ਨਾ ਹਿਲਾਓ ਇੱਥੋਂ, ਜਾਓ ਜਿਸ ਜਾਣਾ ਜਾਓ ਇੱਥੋਂ, ਹੁਣ ਨਾ ਹਿਲਾਓ ਇੱਥੋਂ, ਜਾਓ ਜਿਸ ਜਾਣਾ ਜਾਓ ਇੱਥੋਂ, ਰੇਲ ਗੱਡੀਏ ਜਾਣਾ ਏ ਜਾ ਇੱਥੋਂ, ਰੇਲ ਗੱਡੀਏ ਜਾਣਾ ਏ ਜਾ ਇੱਥੋਂ, ਬਿਨ ਮੰਜ਼ਲੀਏ ਕੂਕਦੀ ਧਾ ਇੱਥੋਂ। ਸਫ਼ਰ ਕਰਨਾ ਕਿੱਥੇ ਮਰ ਜਾਣੀਏ ਨੀ, ਸਫ਼ਰ ਕਰਨਾ ਕਿੱਥੇ ਮਰ ਜਾਣੀਏ ਨੀ, ਦਿਲ ਟਿਕਿਆ ਆਣ ਅਣਜਾਣੀਏ ਨੀ। ਸਫ਼ਰ ਕਰਨਾ ਕਿੱਥੇ ਮਰ ਜਾਣੀਏ ਨੀ, ਦਿਲ ਟਿਕਿਆ ਆਣ ਅਣਜਾਣੀਏ ਨੀ। ਹੁਣ ਨਾ ਹਿਲਾਓ ਸਾਨੂੰ, ਮਿਲਿਆ ਨੂੰ ਨਾ ਵਿਛੋੜੋ ਸਾਨੂੰ। ਹੁਣ ਨਾ ਹਿਲਾਓ ਸਾਨੂੰ, ਮਿਲਿਆ ਨੂੰ ਨਾ ਵਿਛੋੜੋ ਸਾਨੂੰ। ਇਹ ਝਿਲੇ ਝਿਲ ਮਿਲੇ ਛੰਦ ਵਿੱਚ ਇੱਕ ਕਵਿਤਾ ਪ੍ਰੋਫੈਸਰ ਪੂਰਨ ਸਿੰਘ ਜੀ ਦੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਪ੍ਰੋਫੈਸਰ ਪੂਰਨ ਸਿੰਘ ਪੰਜਾਬੀ ਦੇ ਅਲਬੇਲੇ ਕਵੀ ਹਨ। ਉਹਨਾਂ ਨੇ ਹਜੂਰ ਸਾਹਿਬ ਦੇ ਨੇੜੇ ਰੇਲ ਗੱਡੀ ਰਾਹੀਂ ਮਨਵਾੜ ਸਟੇਸ਼ਨ ਤੇ ਪਹੁੰਚੇ, ਜਿੱਥੇ ਉਹਨਾਂ ਨੂੰ ਗੁਰੂ ਸਾਹਿਬ ਦੀ ਝਲਕ ਪਈ। ਉਹਨਾਂ ਨੂੰ ਮਹਿਸੂਸ ਹੋਇਆ ਗੁਰੂ ਸਾਹਿਬ ਬੁਲਾ ਰਹੇ ਨੇ, ਤੇ ਉਸੇ ਬੁਲਾਵੇ ਦੇ ਪ੍ਰਸੰਗ ਵਿੱਚ ਆਪਣੇ ਮਨ ਮਨ ਦੇ ਵਲਵਲਿਆਂ ਨੂੰ ਖੁੱਲ੍ਹੇ ਰੂਪ ਵਿੱਚ ਪੇਸ਼ ਕਰਦਿਆਂ ਉਹਨਾਂ ਨੇ ਇਹ ਗੁਰੂ ਸਾਹਿਬ ਦੇ ਜੋ ਅੰਦਰੋਂ ਉਹਨਾਂ ਦੇ ਝਲਕ ਪਈ, ਜੋ ਅੰਦਰੋਂ ਉਹਨਾਂ ਨੂੰ ਸ਼ਬਦ ਆਏ, ਉਹ ਇਸ ਚਿਲ ਮਿਲੇ ਛੰਦ ਵਿੱਚ ਉਹਨਾਂ ਨੇ ਕਵਿਤਾ ਵਿੱਚ ਪੇਸ਼ ਕੀਤੇ ਨੇ। ਆਸ ਹੈ ਤੁਹਾਨੂੰ ਇਹ ਕਵਿਤਾ ਪਸੰਦ ਆਏਗੀ। ਫਿਰ ਮਿਲਦੇ ਹਾਂ ਕਿਸੇ ਹੋਰ ਸ਼ਾਇਰ ਦੇ ਨਾਲ। ਸਤਿ ਸ੍ਰੀ ਅਕਾਲ।